ਤੇ ਜਦੋਂ ਮੈਂ ਇੱਕ ਰੱਬ ਦੀ ਗੱਲ ਕਰਦਾ, ਇਹਨਾਂ ਨੂੰ ਦੁੱਖ ਲੱਗਦਾ। ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਗਾਂ ਕਾਹੇ ਦੁੱਖ ਮਾਨਿਆ। ਕਹਿੰਦੇ ਮੈਨੂੰ ਸਮਝ ਨਹੀਂ ਆਇਆ ਵੀ ਜਦੋਂ ਮੈਂ ਇੱਕ ਰੱਬ ਦੀ ਗੱਲ ਕੀਤੀ, ਮੈਂ ਇੱਕ ਨਾਲ ਜੁੜਦਾ ਪਿਆ, ਇਹਨਾਂ ਨੂੰ ਕਾਹਦਾ ਦੁੱਖ ਲੱਗਦਾ ਪਿਆ? ਅੱਜ ਵੀ ਤੇ ਇਦਾਂ ਹੀ ਹੈ ਨਾ, ਜੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਸਾਡਾ ਗੁਰੂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਹੈ, ਬਹੁਤਿਆਂ ਨੂੰ ਦੁੱਖ ਲੱਗਦਾ। ਕਿਉਂ ਜੀ, ਅਸੀਂ ਇੱਕ ਨੂੰ ਮੰਨਦੇ ਹਾਂ, ਤੁਹਾਨੂੰ ਕਾਹਦਾ ਦੁੱਖ ਹੈ? ਤੁਸੀਂ ਦੋ ਨੂੰ ਮੰਨਣਾ ਮੰਨੀ ਜਾਓ। ਪਰ ਉਹਨਾਂ ਨੂੰ ਲੱਗੇਗਾ ਨਹੀਂ, ਤੁਸੀਂ ਵੀ ਮੰਨੋ। ਧੱਕਾ ਹੈ ਨਾ ਇਹ। ਅਸਲ ਦੇ ਵਿੱਚ ਅਖਵਾ ਆਪਣੇ ਆਪ ਨੂੰ ਸਿੱਖ ਰਹੇ ਨੇ, ਪਰ ਬਣ ਔਰੰਗਜ਼ੇਬ ਗਏ ਨੇ। ਔਰੰਗਜ਼ੇਬ ਧੱਕਾ ਕਰਦਾ ਸੀ, ਇਹ ਲੋਕ ਵੀ ਧੱਕਾ ਕਰਦੇ ਨੇ। ਨਹੀਂ ਤਾਂ ਕਿਸੇ ਨੂੰ ਇਹ ਹੱਕ ਥੋੜ੍ਹੀ ਨਾ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕੋਈ ਹੋਰ ਕਰ ਜਾਵੇ ਆ ਕੇ। ਪਰ ਇਹ ਧੱਕਾ ਕਰਨ ਵਾਲੇ ਹੀ ਇਹ ਕੰਮ ਕਰ ਸਕਦੇ, ਧੱਕੇ ਨਾਲ ਕਰ ਰਹੇ ਨੇ ਜੋ ਵੀ ਕਰ ਰਹੇ। ਅਸਲ 'ਚ ਇਹ ਔਰੰਗਜ਼ੇਬ ਹੀ ਨੇ। ਔਰੰਗਜ਼ੇਬ ਸਰੀਰਕ ਤੌਰ ਤੇ ਮਰ ਗਿਆ, ਸੋਚ ਕਰਕੇ ਅੱਜ ਵੀ ਇਹਨਾਂ 'ਚ ਜੀਂਦਾ ਹੈ। ਤੇ ਸਿੱਖੀ ਨੇ ਦੀਵਾਨ, ਕਿੰਨੇ ਵੱਡੇ ਵੱਡੇ ਸਮਾਗਮ ਹੁੰਦੇ ਨੇ ਸਾਡੀ ਕੌਮ ਦੇ ਅੰਦਰ, ਉਹਦਾ ਆਊਟਪੁੱਟ, ਉਹਦਾ ਰਿਜ਼ਲਟ ਕੀ ਨਿਕਲਦਾ ਪਿਆ? ਕੀ ਰਿਜ਼ਲਟ ਨਿਕਲ ਰਿਹਾ ਉਹਦਾ? ਕੋਈ ਰਿਜ਼ਲਟ ਬਹੁਤਾ ਕੋਈ ਅੱਛਾ ਰਿਜ਼ਲਟ ਸਾਹਮਣੇ ਨਹੀਂ ਆ ਰਿਹਾ। ਦੋਸ਼ ਅਸੀਂ ਬੇਸ਼ੱਕ ਦੇ ਦਿਆਂਗੇ, ਆ ਫਲਾਣੇ ਪ੍ਰਚਾਰਕ ਆਹ ਨਹੀਂ ਕਰਦੇ, ਦੂਜੇ ਆਹ ਨਹੀਂ ਕਰਦੇ, ਕਮੇਟੀਆਂ ਵਾਲੇ ਆਹ ਨਹੀਂ ਕਰਦੇ। ਉਹਨਾਂ ਨੇ ਨਹੀਂ ਕਰਨਾ, ਨਾ ਕਰਨ। ਹੁਣ ਜੇ ਸਾਰੀਆਂ ਆਸਾਂ ਕੋਈ ਸ਼੍ਰੋਮਣੀ ਕਮੇਟੀ ਤੋਂ ਲਾ ਕੇ ਬਹਿ ਜਾਵੇ ਤਾਂ ਉਹਨਾਂ ਤਾਂ ਕੱਖ ਨਹੀਂ ਕਰਨਾ। ਕੋਈ ਸਾਰੀਆਂ ਆਸਾਂ ਦਿੱਲੀ ਕਮੇਟੀ ਤੋਂ ਲਾ ਕੇ ਬਹਿ ਜਾਵੇ ਤਾਂ ਉਹਨਾਂ ਨੇ ਤਾਂ ਕੱਖ ਨਹੀਂ ਕਰਨਾ। ਹਾਂ, ਉਹ ਦੁਰਗਾ ਦੀ ਕਥਾ ਕਰਾ ਸਕਦੇ ਨੇ, ਉਹ ਦੁਰਗਾ ਦੀ ਕਥਾ ਕਰਾ ਸਕਦੇ ਨੇ, ਪਰ ਜੇ ਅਸੀਂ ਸੋਚੀਏ ਵੀ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸੱਚ ਦੁਨੀਆ ਦੇ ਲੋਕਾਂ ਦੇ ਸਾਹਮਣੇ ਰੱਖ ਦੇਣਗੇ, ਤੇ ਉਹ ਸੱਚ ਤਾਂ ਦੁਨੀਆ ਦੇ ਲੋਕਾਂ ਦੇ ਸਾਹਮਣੇ ਉਹਨਾਂ ਨੇ ਰੱਖਣਾ ਕੋਈ ਨਹੀਂ। ਅੱਜ ਉੱਦਮ ਮੈਨੂੰ ਕਰਨਾ ਪੈਣਾ ਸੀ, ਅੱਜ ਮੈਨੂੰ ਆਪਣੇ ਆਪ ਨੂੰ ਸਾਹਮਣੇ ਰੱਖਣਾ ਪੈਣਾ ਸੀ ਵੀ ਹਾਂ, ਮੈਂ ਵੀ ਕੁਝ ਹੈਗਾ ਵਾਂ। ਆਪਣੀ ਕੋਈ ਹੋਂਦ ਬੰਦੇ ਨੂੰ ਸਾਹਮਣੇ ਰੱਖਣੀ ਪੈਣੀ ਸੀ ਵੀ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਨ ਵਾਲੇ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਜਿਉਣ ਵਾਲੇ ਆ। ਸਾਨੂੰ ਸਾਹਮਣੇ ਤੇ ਆਉਣਾ ਚਾਹੀਦਾ ਸੀ ਨਾ ਘੱਟੋ ਘੱਟ। ਪਰ ਅੱਜ ਕੌਮ ਦੇ ਵਿੱਚ ਕਿੰਨਾ ਕੁਝ ਹੋ ਰਿਹਾ, ਨੈੱਟ ਉੱਤੇ, ਫੇਸਬੁੱਕ ਉੱਤੇ ਤੁਸੀਂ ਵੇਖਦੇ ਹੋਵੋਗੇ ਸਭ ਕੁਝ। ਅੱਜ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਦੇ ਉੱਤੇ ਹੋਰ ਗ੍ਰੰਥਾਂ ਦਾ ਪ੍ਰਕਾਸ਼ ਹੋ ਰਿਹਾ, ਕਿੰਨੇ ਕੁ ਬੰਦੇ ਬੋਲਦੇ ਪਏ ਨੇ ਇਸ ਬਾਰੇ, ਦੱਸੋ? ਸਾਡੇ ਪ੍ਰਚਾਰਕ ਵੀ ਨਹੀਂ ਬੋਲੇ ਬਹੁਤੇ। ਆਮ ਸੰਗਤ ਦੇ ਵਿੱਚੋਂ ਕੁਝ 8-10 ਬੰਦੇ ਹੋਣਗੇ ਜਿਨ੍ਹਾਂ ਨੇ ਕੁਝ ਕੁ ਵੀਡੀਓਜ਼ ਪਾਈਆਂ, ਉਹ ਵੀ ਕਥਾ ਦੇ ਵਿੱਚ ਮੈਂ ਬੇਨਤੀ ਕੀਤੀ ਸੀ ਵੀ ਕੁਝ ਤਾਂ ਕਰੋ, ਉਹਨਾਂ ਨੇ ਪਾਈਆਂ ਵੀਡੀਓ, ਚਲੋ ਬੜੀ ਚੰਗੀ ਗੱਲ ਹੈ, ਧੰਨਵਾਦ ਉਹਨਾਂ ਦਾ। ਪਰ ਆਮ ਸਿੱਖ ਨਹੀਂ ਨਾ ਬੋਲਦਾ ਪਿਆ, ਆਮ ਸਿੱਖ ਚੁੱਪ ਕਰਕੇ ਬੈਠਾ ਹੋਇਆ, ਉਹਦੇ ਗੁਰੂ ਦਾ ਸ਼ਰੀਕ ਪੈਦਾ ਕਰ ਦਿੱਤਾ ਗਿਆ, ਪਰ ਆਮ ਸਿੱਖ ਨਹੀਂ ਬੋਲ ਰਿਹਾ। ਹਾਲਾਤ ਉਹੀ ਨੇ ਕਿ ਜੀ ਉਹਨਾਂ ਦੀ ਗਿਣਤੀ ਜ਼ਿਆਦਾ ਹੈ। ਗਿਣਤੀ ਅਸਲ 'ਚ ਉਹਨਾਂ ਦੀ ਜ਼ਿਆਦਾ ਨਹੀਂ, ਗਿਣਤੀ ਤੁਹਾਡੀ ਜ਼ਿਆਦਾ ਹੈ।
ਅਸੀਂ ਸੋਚਦੇ ਹਾਂ ਉਹਨਾਂ ਦੀ ਗਿਣਤੀ ਜ਼ਿਆਦਾ, ਅਸੀਂ ਕੀ ਕਰ ਸਕਦੇ ਹਾਂ? ਮੈਂ ਤਾਂ ਕੇਵਲ ਇੰਨਾ ਕਹਿਣਾ ਹੁੰਨਾ, ਘੱਟੋ ਘੱਟ ਜਾਗ ਹੀ ਜਾਈਏ, ਦੁਨੀਆ ਦੇ ਲੋਕਾਂ ਨੂੰ ਆਪਣਾ ਦੱਸੀਏ ਤੇ ਸਹੀ ਵੀ ਅਸੀਂ ਵੀ ਜਿਉਂਦੇ ਹਾਂ। ਜਿਹੜੀ ਗੱਲ ਮੈਂ ਪਹਿਲਾਂ ਆਖੀ ਸੀ, ਉਹ ਮੈਂ ਤੁਹਾਡੇ ਨਾਲ ਵੀ ਜ਼ਰੂਰ ਸ਼ੇਅਰ ਕਰਦਾ ਵੀ ਘੱਟੋ ਘੱਟ ਆਪਣੀ ਹੋਂਦ ਹੀ ਦੁਨੀਆ ਦੇ ਲੋਕਾਂ ਦੇ ਸਾਹਮਣੇ ਰੱਖ ਦਈਏ। ਇੱਕ ਵੀਡੀਓ ਬਣਾ ਕੇ ਤਾਂ ਆਪਾਂ ਘੱਟੋ ਘੱਟ ਅਪਲੋਡ ਕਰ ਸਕਦੇ ਹਾਂ ਨਾ WhatsApp ਦੇ ਉੱਤੇ, Facebook ਦੇ ਉੱਤੇ, ਵੀ ਆਹ ਜੋ ਕਰਤੂਤ ਕੀਤੀ ਗਈ ਹੈ, ਉਹ ਠੀਕ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਇਹ ਚੰਦੋਆ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਲੱਗ ਸਕਦਾ ਹੈ, ਇਹ ਕਿਸੇ ਹੋਰ ਗ੍ਰੰਥ ਦੇ ਉੱਤੇ ਨਹੀਂ ਲੱਗ ਸਕਦਾ। ਰੁਮਾਲਾ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਦਿੱਤਾ ਜਾ ਸਕਦਾ ਹੈ, ਇਹਦੇ ਨਾਲ ਹੋਰ ਕੋਈ ਗ੍ਰੰਥ ਦੇ ਉੱਤੇ ਰੁਮਾਲਾ ਨਹੀਂ ਦਿੱਤਾ ਜਾ ਸਕਦਾ। ਇਹ ਚਵਰ ਛਤਰ ਤਖਤ ਦਾ ਮਾਲਕ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਹੈ। ਇਸ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਹੋਰ ਕੋਈ ਨਹੀਂ ਕਰ ਸਕਦਾ। ਘੱਟੋ ਘੱਟ ਆਹ ਗੱਲਾਂ ਤੇ ਅਸੀਂ ਕਹਿ ਸਕਦੇ ਹਾਂ ਨਾ। ਇੱਥੇ ਗੁਰੂ ਦਾ ਸ਼ਰੀਕ ਪੈਦਾ ਕਰ ਦਿੱਤਾ ਗਿਆ, ਸਾਡੇ ਲੋਕ ਸੁੱਤੇ ਪਏ ਨੇ, ਕੋਈ ਧਿਆਨ ਦੇਣ ਵਾਲੇ ਪਾਸੇ ਨੂੰ ਤਿਆਰ ਨਹੀਂ ਹੈਗਾ। ਤੇ ਇੱਕ ਗੱਲ ਚੇਤੇ ਰੱਖਿਓ, ਜੇ ਅੱਜ ਕੌਮ ਇਸ ਪਾਸੇ ਨੂੰ ਸੋਚਣ ਵਾਸਤੇ ਤਿਆਰ ਨਹੀਂ ਹੈ, ਅਸੀਂ ਸੋਚਦੇ ਹਾਂ ਪ੍ਰਚਾਰਕ ਆਪੇ ਕਰ ਲੈਣਗੇ ਜਾਂ ਕਮੇਟੀਆਂ ਵਾਲੇ ਕਰ ਲੈਣਗੇ। ਕਮੇਟੀਆਂ ਕਮੂਟੀਆਂ ਵਾਲਿਆਂ ਨੇ ਕੁਝ ਨਹੀਂ ਕਰਨਾ। ਆਹ ਜਿਹੜੀਆਂ ਵੱਡੀਆਂ, ਆਮ ਸਿੱਖ ਨੂੰ ਜਾਗਣਾ ਪੈਣਾ ਹੁਣ। ਤੇ ਜੇ ਅਸੀਂ ਆਮ ਸਿੱਖ ਜਿਹੜਾ ਏ ਉਹ ਨਾ ਜਾਗਿਆ ਤੇ ਗੱਲ ਬਹੁਤ ਖਰਾਬ ਹੋ ਜਾਏਗੀ। ਉਹ ਸਮਾਂ ਆਏਗਾ ਜਦੋਂ ਸਾਨੂੰ ਉਹ ਚੀਜ਼ਾਂ ਹੰਢਾਉਣੀਆਂ ਪੈਣਗੀਆਂ ਆਪਣੀ ਜ਼ਿੰਦਗੀ ਦੇ ਵਿੱਚ। ਅੱਜ ਵੇਖ ਲਓ ਗੁਰਦੁਆਰਿਆਂ ਦੇ ਵਿੱਚ, ਮੈਂ ਪਹਿਲਾਂ ਜਿਵੇਂ ਬੇਨਤੀ ਕੀਤੀ, ਦੁਰਗਾ ਦੀ ਕਥਾ ਸ਼ੁਰੂ ਹੋ ਗਈ, ਅਗਲਿਆਂ ਨੇ ਤੇ ਰਮਾਇਣ ਦੀ ਕਥਾ ਵੀ ਕਰਾ ਦੇਣੀ ਹੈ ਫਿਰ। ਜੇ ਦੁਰਗਾ ਦੀ ਕਥਾ ਹੋ ਸਕਦੀ ਹੈ, ਰਮਾਇਣ ਦੀ ਕਥਾ ਹੋਏਗੀ, ਮਹਾਭਾਰਤ ਦੀ ਕਥਾ ਹੋਏਗੀ, ਕਿਹੜੇ ਪਾਸੇ ਨੂੰ ਅਸੀਂ ਤੁਰ ਪਵਾਂਗੇ? ਸਭ ਕੁਝ ਹੋਏਗਾ ਨਾ। ਰਾਮ ਦੀ ਕਥਾ ਕੀਤੀ ਜਾਏਗੀ, ਕ੍ਰਿਸ਼ਨ ਦੀ ਕਥਾ ਕੀਤੀ ਜਾਏਗੀ। ਇੱਕ ਰੱਬ ਨੂੰ ਛੱਡ ਕੇ ਅਸੀਂ ਦੇਵੀ ਦੇਵਤੇ ਵਾਲੇ ਪਾਸੇ ਨੂੰ ਤੁਰ ਪਵਾਂਗੇ, ਜਿਹਦੇ ਬਾਰੇ ਸਤਿਗੁਰੂ ਨੇ ਕਿਹਾ ਸੀ, "ਤੂੰ ਕਹੀਅਤ ਹੀ ਆਦਿ ਭਵਾਨੀ, ਮੁਕਤ ਕੀ ਬਰੀਆ ਕਹਾਂ ਛੁਪਾਨੀ।" ਤੂੰ ਆਪਣੇ ਆਪ ਨੂੰ ਭਵਾਨੀ ਕਹਿੰਨੀ ਹੈ, ਪਰ ਮੁਕਤੀ ਦੇਣ ਦੀ ਵਾਰੀ ਆਉਂਦੀ, ਤੂੰ ਕਿੱਥੇ ਚਲੀ ਜਾਂਦੀ ਹੈ? ਅੱਜ ਉਸੇ ਦੁਰਗਾ ਦੀ ਕਥਾ ਹੋ ਰਹੀ ਹੈ। ਸੋਚਣਾ ਤੇ ਪਏਗਾ ਨਾ ਵੀ ਸਾਨੂੰ ਕਿੱਥੇ ਲਿਜਾ ਕੇ ਖੜ੍ਹਾ ਕਰ ਦਿੱਤਾ। ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਇਹ ਗੱਲ ਕਹਿੰਦੀ ਹੋਵੇ, "ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ", ਅੱਜ ਉਸੇ ਇੱਕ ਸਾਹਿਬ ਦੇ ਦਰ ਦੇ ਉੱਤੇ ਬਹਿ ਕੇ ਅੱਜ ਦੇਵੀ ਦੇਵਤਿਆਂ ਦੇ ਗੁਣ ਗਾਏ ਜਾ ਰਹੇ ਨੇ। ਸਿੱਖ ਚੁੱਪ ਬੈਠਾ ਹੈ, ਚੂੰ ਕਰਨ ਵਾਸਤੇ ਵੀ ਤਿਆਰ ਨਹੀਂ ਹੈ ਕਿ ਘੱਟੋ ਘੱਟ ਬੋਲ ਹੀ ਪੈ ਮਾੜਾ ਮੋਟਾ। ਆਪਣੇ ਆਪ ਨੂੰ ਧਰਮੀ ਅਖਵਾਉਣ ਵਾਲਿਆ, ਬੋਲ ਸੋ ਧਰਮੀੜਿਆ, ਮੌਨ ਕਤ ਧਾਰੀ ਰਾਮ। ਕੁਛ ਤਾਂ ਬੋਲ। ਪਰ ਨਹੀਂ, ਮੈਂ ਤੇ ਇਹ ਧਾਰਿਆ ਹੋਇਆ ਕਿ ਮੈਂ ਗੁਰਦੁਆਰੇ ਆਉਣਾ ਹੈ, ਪ੍ਰਸ਼ਾਦਾ ਛਕਣਾ ਹੈ, ਜੋੜੇ ਪਾਉਣੇ ਨੇ, ਗੱਡੀ 'ਚ ਬਹਿਣਾ ਤੇ ਘਰ ਨੂੰ ਚੱਲ ਜਾਣਾ। ਇਹ ਕੇਵਲ ਮੈਂ ਤੁਹਾਡੀ ਇੱਥੇ ਦੀ ਗੱਲ ਨਹੀਂ ਕਰ ਰਿਹਾ, ਇਹ ਵੀਡੀਓ ਨੈਟ ਉੱਤੇ ਪਏਗੀ, ਸਾਡੀ ਸਾਰੀ ਦੀ ਸਾਰੀ ਕੌਮ ਦਾ ਇਹੀ ਹਾਲ ਹੋ ਚੁੱਕਿਆ। ਕੋਈ ਸੋਚਣ ਵਾਸਤੇ ਤਿਆਰ ਨਹੀਂ।
ਕਿ ਜਿਹੜੀ ਗੱਲ ਗੁਰੂ ਸਾਹਿਬ ਨੇ ਬਾਣੀ 'ਚ ਕਹੀ ਸੀ, ਸ਼ੇਖਾ ਚਉ ਚੱਕਿਆ ਚਉ ਵਾਇਆ, ਇਹ ਮਨ ਇਕਤ ਘਰ ਆਣ, ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਗੁਰੂ ਤੇ ਇਹ ਗੱਲ ਕਹਿ ਰਿਹਾ, ਏਹੜ ਤੇਹੜ ਛੱਡ, ਹੋਰ ਗੱਲਾਂ ਛੱਡ, ਗੁਰੂ ਦੇ ਸ਼ਬਦ ਨੂੰ ਪਛਾਣ। ਜਾ ਕੋ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਹੀ। ਜਿਨ੍ਹਾਂ ਦਾ ਮਾਲਕ ਉੱਚਾ ਹੋਵੇ ਨਾ, ਉਹਨਾਂ ਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੁੰਦੀ। ਅਗਲਿਆਂ ਨੇ ਕੀ ਕੀਤਾ? ਅਗਲੇ ਕਹਿੰਦੇ, ਤੁਸੀਂ ਨਹੀਂ ਆਓਗੇ ਤੇ ਅਸੀਂ ਇੱਥੇ ਬਿਠਾ ਦਾਂਗੇ। ਸਿੱਖ ਚੁੱਪ ਕਰਕੇ ਬੈਠਾ ਹੋਇਆ, ਸੋਚਣ ਵਾਸਤੇ ਤਿਆਰ ਨਹੀਂ। ਤੇ ਇੱਕ ਗੱਲ ਚੇਤੇ ਰੱਖਿਓ, ਜਦੋਂ ਤੁਸੀਂ ਇਸ ਪਾਸੇ ਨੂੰ ਆਓਗੇ, ਸੱਚ ਦੇ ਉੱਤੇ ਪਹਿਰਾ ਦਿਓਗੇ, ਦੁਨੀਆ ਦੇ ਲੋਕਾਂ ਨੇ ਤੁਹਾਨੂੰ ਵੀ ਪਾਗਲ ਹੀ ਕਹਿਣਾ ਜੇ। ਇਹ ਗੱਲ ਤੇ ਪੱਕੀ ਹੈ। ਅੱਜ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕਰਦਾ ਹੋਵੇ ਨਾ, ਇੰਡੀਆ 'ਚ ਤੇ ਇਹ ਗੱਲ ਆਮ ਹੈ, ਉਹਦੇ ਬਾਰੇ 'ਚ ਕਹਿ ਦੇਣਗੇ ਜੀ ਇਹ RSS ਦਾ ਬੰਦਾ। ਸਾਡੇ ਤੇ ਵੀ ਇਲਜ਼ਾਮ ਲਾ ਦਿੰਦੇ ਨੇ, ਇਹ RSS ਦਾ ਬੰਦਾ। ਚਲੋ ਕਹੀ ਜਾਓ, ਫਰਕ ਕੋਈ ਨਹੀਂ ਪੈਂਦਾ, ਫਰਕ ਕੋਈ ਨਹੀਂ ਪੈਂਦਾ, ਕਿਉਂਕਿ ਜਦੋਂ ਤੁਸੀਂ ਸੱਚ ਦੁਨੀਆ ਦੇ ਅੰਦਰ ਰੱਖਣਾ ਹੈ, ਇਲਜ਼ਾਮ ਤੇ ਲੱਗਣੇ ਹੀ ਲੱਗਣੇ ਨੇ। ਕਦੀ ਕਬੀਰ ਜੀ ਨੂੰ ਬੌਰਾ ਕਿਹਾ ਗਿਆ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਇਹ ਗੱਲ ਕਹਿ ਦਿੱਤੀ ਗਈ, ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਪਰ ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦੇ, ਕਹਿ ਲਓ ਮੈਨੂੰ ਭੂਤਨਾ ਤੇ ਬੇਤਾਲਾ, ਜੋ ਮਰਜ਼ੀ ਕਹਿ ਲਓ, ਪਰ ਇੱਕ ਗੱਲ ਚੇਤੇ ਰੱਖਿਓ, ਭਇਆ ਦੀਵਾਨਾ ਸ਼ਾਹ ਕਾ। ਮੈਂ ਤੇ ਦੀਵਾਨਾ ਵਾਂ ਉਸ ਸ਼ਾਹ ਦਾ, ਉਸ ਇੱਕ ਮਾਲਕ ਦਾ। ਨਾਨਕ ਬਉਰਾਨਾ, ਤੁਸੀਂ ਮੈਨੂੰ ਬੌਰਾ ਕਹਿੰਦੇ ਹੋ ਨਾ, ਪਾਗਲ ਕਹਿੰਦੇ ਹੋ ਨਾ, ਪਰ ਮੈਂ ਸੱਚ ਕਰਕੇ ਤੁਹਾਨੂੰ ਇਹ ਗੱਲ ਦੱਸਣ ਲੱਗਾ, ਮੈਂ ਤੇ ਉਸ ਮਾਲਕ ਦਾ ਦੀਵਾਨਾ ਵਾਂ, ਮੈਂ ਤੇ ਉਹਦੇ ਵਿੱਚ ਰੰਗਿਆ ਹੋਇਆ ਵਾਂ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਮੈਂ ਤੇ ਉਹਦੇ ਵਿੱਚ ਰੰਗਿਆ ਹੋਇਆ। ਪਰ ਇਹ ਵੀ ਗੱਲ ਨਾਲ ਹੈ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਜਿਨ੍ਹਾਂ ਨੂੰ ਸੱਚ ਵਿਸਰ ਗਿਆ ਨਾ, ਉਹ ਤੇ ਧਰਤੀ ਦੇ ਉੱਤੇ ਭਾਰ ਹੀ ਹੁੰਦੇ ਨੇ। ਇਹ ਫਰੀਦ ਜੀ ਦਾ ਬਚਨ ਹੈ। ਉਹ ਤੇ ਧਰਤੀ ਦੇ ਉੱਤੇ ਭਾਰ ਹੀ ਨੇ, ਕਿਉਂਕਿ ਉਹਨਾਂ ਨੂੰ ਸੱਚ ਭੁੱਲ ਗਿਆ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰਧਾਰਾ ਭੁੱਲ ਗਈ ਹੈ। ਸਾਨੂੰ ਇਸ ਪਾਸੇ ਨੂੰ ਜ਼ਰੂਰ ਧਿਆਨ ਦੇਣਾ ਪਏਗਾ। ਨਹੀਂ ਤੇ ਭਾਈ ਗੁਰਦਾਸ ਜੀ ਨੇ ਨਾ ਇੱਕ ਗੱਲ ਆਖੀ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਆਪਣੇ ਕਵਿਤਾ ਦੇ ਵਿੱਚ, ਕਹਿੰਦੇ, ਜੈਸੇ ਘਰ ਲਾਗੈ ਆਗ, ਜਾਗ ਕੂਆਂ ਖੋਦਿਓ ਚਾਹੈ, ਕਾਰਜ ਨਾ ਸਿੱਧ ਹੋਏ ਰੋਏ ਪਛਤਾਈਐ। ਐਗਜ਼ਾਮਪਲ ਬੜੀ ਵਧੀਆ ਦਿੱਤੀ। ਕਹਿੰਦੇ ਜੇਕਰ ਘਰ ਦੇ ਵਿੱਚ ਲੱਗ ਜਾਵੇ ਅੱਗ, ਘਰ ਦੇ ਵਿੱਚ ਲੱਗੀ ਹੋਵੇ ਅੱਗ, ਹੁਣ ਚਾਹੀਦਾ ਕੀ ਸੀਗਾ ਕਿ ਪਾਣੀ ਦਾ ਪ੍ਰਬੰਧ ਪਹਿਲਾਂ ਹੀ ਕੀਤਾ ਹੁੰਦਾ, ਕੋਈ ਪਾਣੀ ਦੀ ਟੈਂਕੀ ਹੁੰਦੀ ਜਾਂ ਪਾਣੀ ਭਰ ਕੇ ਰੱਖਿਆ ਹੁੰਦਾ, ਵੀ ਮੰਨ ਲਓ ਕਦੀ ਇਦਾਂ ਦੀ ਘੜੀ ਵਾਪਰ ਗਈ, ਅੱਗ ਬੁਝਾਉਣ ਵਾਸਤੇ ਕੁਝ ਨਾ ਕੁਝ ਤੇ ਚਾਹੀਦਾ ਨਾ। ਹੁਣ ਇਹ ਕਦੋਂ ਦੀ ਗੱਲ ਹੈ? ਪੁਰਾਣੇ ਸਮੇਂ ਦੀ ਉਦਾਹਰਨ ਦਿੱਤੀ, ਜਦੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਹੀਂ ਸੀ ਹੁੰਦੀਆਂ, ਪਰ ਇੱਕ ਐਗਜ਼ਾਮਪਲ ਹੈ ਜਿਹੜੀ ਅੱਜ ਵੀ ਢੁਕਦੀ ਹੈ ਸਾਡੇ ਉੱਤੇ। ਜੈਸੇ ਘਰ ਲਾਗੇ ਆਗ, ਜਿਵੇਂ ਘਰ ਦੇ ਵਿੱਚ ਅੱਗ ਲੱਗ ਜਾਵੇ ਤੇ ਬੰਦਾ ਕਰੇ ਕੀ? ਪਹਿਲਾਂ ਤੇ ਪਾਣੀ ਦਾ ਪ੍ਰਬੰਧ ਹੋਵੇ ਨਾ। ਉਧਰ ਘਰ ਦੇ ਵਿੱਚ ਅੱਗ ਲੱਗੀ ਹੋਈ ਹੈ ਤੇ ਇਹ ਨਾ ਕੂਆਂ ਖੋਦਣ ਬਹਿ ਜਾਵੇ, ਖੂਹ ਖੋਦਣ ਬਹਿ ਜਾਵੇ ਵੀ ਹੁਣ ਮੈਂ ਖੋਦਾਂਗਾ ਤੇ ਇਸ ਖੂਹ ਨੂੰ ਖੋਦ ਕੇ ਵਿੱਚੋਂ ਪਾਣੀ ਕੱਢਾਂਗਾ ਤੇ ਆਪਣੇ ਘਰ ਦੀ ਅੱਗ ਬੁਝਾ ਲਵਾਂਗਾ। ਭਾਈ ਗੁਰਦਾਸ ਜੀ ਕਹਿੰਦੇ, ਹੋਏਗਾ ਕੀ? ਉਹ ਭਲਿਆ, ਤੂੰ ਕੂਆਂ ਖੋਦਣ ਬਹੇਂਗਾ, ਜਿੰਨੀ ਦੇਰ ਤੂੰ ਕੂਆਂ ਖੋਦੇਂਗਾ, ਖੂਹ ਨੂੰ ਖੋਦੇਂਗਾ, ਓਨੀ ਦੇਰ ਨੂੰ ਤੇਰਾ ਘਰ ਸਾਰੇ ਦਾ ਸਾਰਾ ਸੜ ਕੇ ਸੁਆਹ ਹੋ ਜਾਣਾ।
ਜੈਸੇ ਘਰ ਲਾਗੈ ਆਗ ਕੂਆਂ ਖੋਦਿਓ ਚਾਹੈ, ਕਾਰਜ ਨਾ ਸਿੱਧ ਹੋਏ ਰੋਏ ਪਛਤਾਈਐ। ਪੱਲੇ ਰੋਣਾ ਪਵੇਗਾ, ਪਛਤਾਉਣਾ ਪਵੇਗਾ ਵੀ ਹਾਏ ਕਿਤੇ ਪਾਣੀ ਦਾ ਪ੍ਰਬੰਧ ਪਹਿਲਾਂ ਕੀਤਾ ਹੁੰਦਾ ਤੇ ਅਸੀਂ ਬਚਾ ਲੈਂਦੇ ਕਿਤੇ। ਦੂਜੀ ਉਦਾਹਰਨ ਦਿੱਤੀ, ਜੈਸੇ ਤੋ ਸੰਗਰਾਮ ਸਮੇਂ ਸੀਖਿਓ ਚਾਹੇ ਬੀਰ ਵਿਦਿਆ, ਅਨਿਥਾ ਉਦਮ ਜੈਤ ਪਦਵੀ ਨਾ ਪਾਈਐ। ਕਹਿੰਦੇ ਵੀ ਲੜਾਈ ਲੱਗੀ ਹੋਵੇ ਉਧਰ ਤੇ ਇਧਰੋਂ ਦੀ ਇਹਨੇ ਜੰਗ ਲੜਨ ਵਾਸਤੇ ਜਾਣਾ ਹੈ। ਹੁਣ ਜੰਗ ਲੜਨ ਵਾਸਤੇ ਜਾਣਾ, ਜਦੋਂ ਜੰਗ ਦੇ ਮੈਦਾਨ ਦੇ ਵਿੱਚ ਜਾਵੇ ਨਾ ਤੇ ਸਾਹਮਣੇ ਵਾਲਿਆਂ ਨੂੰ ਆਖੇ, ਉਹ ਤੁਸੀਂ ਮੇਰੇ ਨਾਲ ਜੰਗ ਕਰਨ ਵਾਸਤੇ ਆਏ ਹੋ, ਅੱਛਾ ਥੋੜ੍ਹੀ ਦੇਰ ਰੁਕਿਓ, ਇਦਾਂ ਕਰਦਾ ਮੈਂ ਪਹਿਲਾਂ ਨਾ ਸ਼ਸਤਰ ਵਿੱਦਿਆ ਜਾ ਕੇ ਸਿੱਖ ਆਉਣਾ, ਫਿਰ ਮੈਂ ਆ ਕੇ ਤੁਹਾਡੇ ਨਾਲ ਜੰਗ ਕਰਦਾ। ਕੀ ਉਹ ਇਹਨੂੰ ਵਾਪਸ ਜਾਣ ਦੇਣਗੇ? ਜੇ ਇਹ ਜੰਗ ਦੇ ਮੈਦਾਨ ਦੇ ਵਿੱਚ ਹੁਣ ਆ ਹੀ ਗਿਆ ਹੈ ਤੇ ਉਹਨਾਂ ਨੇ ਉੱਥੋਂ ਮੁੜਨ ਨਹੀਂ ਦੇਣਾ। ਚਾਹੀਦਾ ਤੇ ਇਹ ਸੀ, ਜਿਵੇਂ ਪਾਣੀ ਦਾ ਪ੍ਰਬੰਧ ਪਹਿਲਾਂ ਕੀਤਾ ਜਾਂਦਾ, ਇੱਥੇ ਚਾਹੀਦਾ ਸੀ ਵੀ ਇਹਨੇ ਜੰਗ ਪਹਿਲਾਂ ਸਿੱਖੀ ਹੁੰਦੀ ਵੀ ਹੁਣ ਸਾਹਮਣੇ ਦੁਸ਼ਮਣ ਖਲੋਤਾ ਹੋਇਆ ਤੇ ਉਹਦੇ ਨਾਲ ਜਾ ਕੇ ਲੜਨਾ ਹੈ। ਹੁਣ ਉਹਨਾਂ ਨੇ ਜੰਗ ਦੇ ਮੈਦਾਨ ਦੇ ਵਿੱਚੋਂ ਮੈਨੂੰ ਵਾਪਸ ਜਾਣ ਨਹੀਂ ਦੇਣਾ ਕਿ ਮੈਂ ਜਾ ਕੇ ਲੜਾਈ ਸਿੱਖ ਆਵਾਂ। ਭਾਈ ਗੁਰਦਾਸ ਜੀ ਕਹਿੰਦੇ ਬੰਦਿਆਂ ਦਾ ਹਾਲ ਕੁਝ ਇਸੇ ਤਰ੍ਹਾਂ ਦਾ, ਪਹਿਲਾਂ ਕੁਝ ਕਰਦੇ ਨਹੀਂ, ਜਦੋਂ ਸਿਰ ਉੱਤੇ ਆਫਤ ਆ ਜਾਂਦੀ ਹੈ ਫਿਰ ਚੀਕਾਂ ਮਾਰਦੇ ਨੇ, ਹਾਏ ਸਾਡੇ ਨਾਲ ਆਹ ਕੀ ਹੋ ਗਿਆ, ਹਾਏ ਸਾਡੇ ਨਾਲ ਆਹ ਕੀ ਹੋ ਗਿਆ। ਸੇਮ ਟੂ ਸੇਮ ਮੇਰੀ ਕੌਮ ਦਾ ਉਹੀ ਹਾਲ ਜੇ। ਪਹਿਲਾਂ ਸਾਡੀ ਕੌਮ ਸੁੱਤੀ ਰਹਿੰਦੀ ਹੈ, ਕੁਝ ਨਹੀਂ ਸੋਚਦੀ, ਕੁਝ ਨਹੀਂ ਵਿਚਾਰਦੀ। ਪਰ ਇੱਕ ਗੱਲ ਚੇਤੇ ਰੱਖਿਓ, ਜੇ ਅੱਜ ਸਿੱਖ ਨਾ ਜਾਗਿਆ, ਅੱਜ ਨਾ ਜਾਗਿਆ ਤੇ ਹੋ ਸਕਦਾ ਹੈ ਅੱਜ ਜਿਸ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਤੁਸੀਂ ਸਿਰ ਝੁਕਾਉਂਦੇ ਹੋ ਨਾ, ਆਉਣ ਵਾਲੇ ਸ਼ਾਇਦ 50 ਸਾਲਾਂ ਨੂੰ ਇੱਥੇ ਗੁਰੂ ਗ੍ਰੰਥ ਸਾਹਿਬ ਨਾ ਹੋਵੇ, ਸ਼ਾਇਦ ਕੋਈ ਹੋਰ ਗ੍ਰੰਥ ਪ੍ਰਕਾਸ਼ ਹੋਇਆ ਹੋਵੇ। ਹੋ ਸਕਦਾ ਜੇ ਨਾ ਜਾਗੇ ਤੇ। ਪਰ ਅੱਜ ਜੇ ਇਹ ਗੱਲਾਂ ਕਰੀਏ, ਲੋਕ ਕਹਿੰਦੇ ਪਤਾ ਨਹੀਂ ਕਿਹੜੀਆਂ ਰੁੱਖੀਆਂ ਜਿਹੀਆਂ ਗੱਲਾਂ ਕਰੀ ਜਾਂਦਾ, ਕਿਉਂਕਿ ਅਸੀਂ ਸਮਝਦੇ ਨਹੀਂ। ਤੇ ਇੱਕ ਬੇਨਤੀ ਕਰਾਂ, ਮੈਂ ਇਸ ਪਾਸੇ ਨੂੰ ਨਹੀਂ ਜਾਂਦਾ ਕਿ ਉਸ ਗ੍ਰੰਥ ਦੇ ਵਿੱਚ ਕੀ ਲਿਖਿਆ ਤੇ ਕੀ ਨਹੀਂ ਲਿਖਿਆ, ਜੋ ਮਰਜ਼ੀ ਲਿਖਿਆ ਹੋਵੇ, ਮੈਨੂੰ ਉਹਦੇ ਨਾਲ ਲੈਣਾ ਦੇਣਾ ਕੋਈ ਨਹੀਂ ਹੈ। ਉਹਨੂੰ ਪੜ੍ਹਨ ਵਾਲੇ ਪੜ੍ਹਨ, ਗੁਰੂ ਮੰਨਣ ਵਾਲੇ ਉਸ ਨੂੰ ਆਪਣਾ ਗੁਰੂ ਮੰਨਣ, ਪਰ ਇੱਕ ਗੱਲ ਹੈ, ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਦੇ ਉੱਤੇ ਉਸ ਗ੍ਰੰਥ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ, ਇਹ ਤਾਂ ਤੁਸੀਂ ਵੀ ਮੰਨੋਗੇ ਨਾ ਇਸ ਗੱਲ ਨੂੰ ਵੀ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕੌਣ ਕਰ ਲਵੇ। ਹੁਣ ਕੱਲ੍ਹ ਨੂੰ ਤੇ ਇਦਾਂ ਕੋਈ ਵੀ ਆਪਣਾ ਗ੍ਰੰਥ ਚੁੱਕ ਕੇ ਲੈ ਆਵੇਗਾ, ਕੋਈ ਡੇਰੇਦਾਰ ਆਪਣਾ ਗ੍ਰੰਥ ਕਹੇਗਾ ਮੈਂ ਲਿਖਿਆ, ਮੈਂ ਇੱਥੇ ਨਾਲ ਪ੍ਰਕਾਸ਼ ਕਰ ਲੈਣਾ, ਉਹ ਵੀ ਸ਼ੁਰੂ ਹੋ ਜਾਏਗਾ। ਇਦਾਂ ਤੇ ਇੱਥੇ ਤੇ ਗ੍ਰੰਥਾਂ ਦੇ ਗ੍ਰੰਥਾਂ ਦੀ ਸੇਲ ਹੀ ਲੱਗ ਜਾਏਗੀ ਇੱਕ ਤਰ੍ਹਾਂ, ਜੇ ਇਹ ਇਜਾਜ਼ਤ ਕਿਸੇ ਨੂੰ ਦੇ ਦਿੱਤੀ ਗਈ। ਗੁਰੂ ਗ੍ਰੰਥ ਸਾਹਿਬ, ਭਾਈ ਗੁਰਦਾਸ ਜੀ ਦਾ ਇੱਕ ਕਵਿਤ ਹੋਰ ਬੜਾ ਪਿਆਰਾ। ਭਾਈ ਗੁਰਦਾਸ ਜੀ ਨੇ ਗੱਲ ਉਹ ਆਖੀ ਜਿਹੜੀ ਗੱਲ ਗੁਰੂ ਸਾਹਿਬ ਨੇ ਬਾਣੀ 'ਚ ਕਹੀ ਹੈ ਨਾ, ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਵੀ ਜਿਨ੍ਹਾਂ ਨੇ ਆਪਣਾ ਇੱਕ ਖਸਮ ਛੱਡ ਦਿੱਤਾ ਨਾ, ਤੇ ਇੱਕ ਖਸਮ ਨੂੰ ਛੱਡ ਕੇ ਕਿਸੇ ਹੋਰ ਪਾਸੇ ਨੂੰ ਤੁਰ ਪਏ ਨੇ, ਉਹ ਲੋਕ ਡੁੱਬੇ ਨੇ ਅਸਲ ਦੇ ਵਿੱਚ, ਉਹ ਤਰੇ ਨਹੀਂ ਹੈਗੇ। ਤੇ ਭਾਈ ਗੁਰਦਾਸ ਜੀ ਨੇ ਇੱਕ ਕਵਿਤ ਬੜਾ ਪਿਆਰਾ ਲਿਖਿਆ। ਭਾਈ ਗੁਰਦਾਸ ਜੀ ਕਹਿੰਦੇ, ਦੋਏ ਦਰਪਨ ਦੇਖੈ ਏਕ ਸੈ ਅਨੇਕ ਰੂਪ।
ਵੀ ਕੰਧ ਦੇ ਉੱਤੇ ਨਾ ਦੋ ਸ਼ੀਸ਼ੇ ਲੱਗੇ ਹੋਣ। ਹੁਣ ਵੇਖੋ, ਜਿਹੜੇ ਬੰਦੇ ਦੋ ਪਾਸੇ ਨੂੰ ਜਾਂਦੇ, ਉਹਨਾਂ ਦੀ ਗੱਲ ਕੀਤੀ ਹੈ ਵੀ ਇੱਕ ਕੰਧ ਦੇ ਉੱਤੇ ਦੋ ਸ਼ੀਸ਼ੇ ਲੱਗੇ ਨੇ। ਹੁਣ ਤੁਸੀਂ ਕਹੋ ਜੀ ਮੈਂ ਦਸਤਾਰ ਬੰਨ੍ਹਣੀ ਹੈ ਤੇ ਮੈਂ ਨਾ ਦੋਵੇਂ ਸ਼ੀਸ਼ਿਆਂ ਦੇ ਵਿੱਚ ਇਕੱਠਾ ਵੇਖਾਂ ਤੇ ਤਾਂ ਮੈਂ ਦਸਤਾਰ ਬੰਨ੍ਹਾਂ, ਪੋਸੀਬਲ ਹੈ? ਜੇ ਤੇ ਇੱਕ ਸ਼ੀਸ਼ਾ ਲੱਗਾ ਹੁੰਦਾ ਤੇ ਬੜੇ ਸੋਹਣੇ ਢੰਗ ਨਾਲ ਤੁਸੀਂ ਦਸਤਾਰ ਸਜਾ ਲੈਣੀ ਸੀ। ਪਰ ਜਦੋਂ ਮੇਰੇ ਵਰਗਾ ਬੰਦਾ ਜਿੱਦ ਕਰੇ ਨਾ ਕਿ ਮੈਂ ਤੇ ਦੋ ਸ਼ੀਸ਼ੇ ਕੰਧ ਉੱਤੇ ਲਾਵਾਂਗਾ ਤੇ ਦੋਨੋਂ ਸ਼ੀਸ਼ਿਆਂ ਦੇ ਵਿੱਚ ਵੇਖ ਕੇ ਮੈਂ ਦਸਤਾਰ ਬੰਨ੍ਹਾਂਗਾ, ਤੇ ਦਸਤਾਰ ਬੰਨ੍ਹੀ ਨਹੀਂ ਜਾਣੀ, ਆਪਣੇ ਚਿਹਰੇ ਨੂੰ ਸਵਾਰਿਆ ਨਹੀਂ ਜਾਣਾ। ਦੋਏ ਦਰਪਨ ਦੇਖੈ ਏਕ ਸੈ ਅਨੇਕ ਰੂਪ, ਦੋਏ ਬੇੜੀ ਪਾਂਵ ਧਰੈ ਪਹੁੰਚੇ ਨਾ ਪਾਰ ਹੈ। ਹੁਣ ਬੰਦੇ ਨੇ ਬੇੜੀ ਦੇ ਵਿੱਚ, ਕਿਸ਼ਤੀ ਦੇ ਵਿੱਚ ਸਫ਼ਰ ਕਰਨਾ ਹੋਵੇ ਤੇ ਇੱਕ ਪਾਸੇ ਤੋਂ ਦੂਜੇ ਕਿਨਾਰੇ ਤੱਕ ਜਾਣਾ ਹੋਵੇ ਤੇ ਉਹ ਕਹੇ ਜੀ ਮੈਂ ਇੱਕ ਬੇੜੀ ਦੇ ਵਿੱਚ ਸਵਾਰ ਨਹੀਂ ਹੋਣਾ, ਮੈਂ ਨਾ ਦੋ ਬੇੜੀਆਂ 'ਚ ਸਵਾਰ ਹੋਵਾਂਗਾ। ਇੱਕ ਲੱਤ ਮੈਂ ਇੱਕ ਬੇੜੀ 'ਚ ਰੱਖਾਂਗਾ, ਦੂਜੀ ਲੱਤ ਮੈਂ ਦੂਜੀ ਬੇੜੀ 'ਚ ਰੱਖਾਂਗਾ, ਤੇ ਉਹ ਬੇੜੀਆਂ ਨਾ ਇਕੱਠੀਆਂ ਤੁਰਨਗੀਆਂ ਤੇ ਮੈਂ ਇਸ ਕਿਨਾਰੇ ਤੋਂ ਦੂਜੇ ਕਿਨਾਰੇ ਤੱਕ ਪੁੱਜ ਜਾਵਾਂਗਾ। ਕੀ ਉਹ ਪੁੱਜ ਜਾਏਗਾ? ਕਿਸ਼ਤੀਆਂ ਤੁਰਨਗੀਆਂ, ਬੇੜੀਆਂ ਤੁਰਨਗੀਆਂ, ਥੋੜ੍ਹੀਆਂ ਜਿਹੀਆਂ ਅੱਗੇ ਜਾਣਗੀਆਂ, ਉਹ ਵਿਚਾਰਾ ਪਾਣੀ ਦੇ ਵਿੱਚ ਡਿੱਗ ਜਾਏਗਾ। ਤੈਰਨਾ ਆਉਂਦਾ ਹੋਏਗਾ ਸ਼ਾਇਦ ਬਚ ਜਾਵੇ, ਪਰ ਜੇ ਤੈਰਨਾ ਨਹੀਂ ਆਉਂਦਾ ਤਾਂ ਫਿਰ ਛੁੱਟੀ ਹੈ ਉਹਦੀ, ਬਸ ਉਹ ਡੁੱਬੇਗਾ ਹੀ ਡੁੱਬੇਗਾ। ਹੁਣ ਸੇਮ ਟੂ ਸੇਮ ਕੁਝ ਇਸ ਤਰ੍ਹਾਂ ਸਾਡੇ ਨਾਲ ਹੋ ਰਿਹਾ। ਅਸੀਂ ਦੋ ਸ਼ੀਸ਼ਿਆਂ ਦੇ ਵਿੱਚ ਆਪਣੀ ਸ਼ਕਲ ਵੇਖ ਕੇ ਆਪਣੇ ਚਿਹਰੇ ਨੂੰ ਸਵਾਰਨਾ ਚਾਹ ਰਹੇ ਹਾਂ, ਮਾਫ਼ ਕਰਿਓ, ਨਹੀਂ ਸਵਾਰਿਆ ਜਾਣਾ। ਅਸੀਂ ਦੋ ਬੇੜੀਆਂ ਦੇ ਵਿੱਚ ਸਫ਼ਰ ਕਰਨਾ ਚਾਹ ਰਹੇ ਹਾਂ, ਸਫ਼ਰ ਨਹੀਂ ਕੀਤਾ ਜਾਣਾ, ਡੁੱਬੇਗਾ ਹੀ ਡੁੱਬੇਗਾ ਬੰਦਾ। ਤੇ ਅੱਜ ਡੁੱਬ ਰਹੇ ਹਾਂ, ਅੱਜ ਡੁੱਬ ਰਹੇ, ਕਿਉਂਕਿ ਸੱਚ ਨੂੰ ਸਮਝਣ ਵਾਸਤੇ ਤਿਆਰ ਨਹੀਂ। ਗੁਰੂ ਸਾਹਿਬ ਨੇ ਸਾਨੂੰ ਕੇਵਲ ਤੇ ਕੇਵਲ ਇੱਕ ਰੱਬ ਨਾਲ ਜੋੜਿਆ। ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਤੇ ਇਹ ਸਾਡੇ ਨਾਲੋਂ ਤਾਂ ਚਿੜੀ ਚੰਗੀ। ਕਹਾਣੀ ਕਿੰਨੀ ਪਿਆਰੀ ਆਉਂਦੀ ਨਾ, ਕਹਿੰਦੇ ਇੱਕ ਥਾਂ ਦੇ ਉੱਤੇ ਅੱਗ ਲੱਗ ਗਈ। ਉਹ ਜਿੱਥੇ ਅੱਗ ਲੱਗੀ ਸੀ ਨਾ, ਤੇ ਲੋਕ ਉੱਥੇ ਬਾਲਟੀਆਂ ਲੈ ਕੇ ਭੱਜਣ ਅੱਗ ਬੁਝਾਉਣ ਵਾਸਤੇ, ਪਾਣੀ ਦੀਆਂ ਬਾਲਟੀਆਂ। ਤੇ ਇੱਕ ਚਿੜੀ ਉਹ ਕੀ ਕਰੇ ਵੀ ਇੱਕ ਛੱਪੜ ਦੇ ਵਿੱਚ ਜਾਵੇ ਤੇ ਉੱਥੋਂ ਦੀ ਚੁੰਝ ਭਰੇ ਪਾਣੀ ਦੀ ਤੇ ਜਾ ਕੇ ਨਾ ਉੱਥੇ ਅੱਗ ਦੇ ਉੱਤੇ ਪਾਵੇ। ਉਹ ਵਿਚਾਰੀ ਬੜੀ ਦੇਰ ਲੱਗੀ ਰਹੀ, ਥੋੜ੍ਹਾ ਜਿਹਾ ਪਾਣੀ ਲੈ ਲਵੇ ਚੁੰਝ ਵਿੱਚ ਤੇ ਉੱਥੇ ਜਾ ਕੇ ਪਾ ਦੇਵੇ, ਥੋੜ੍ਹਾ ਜਿਹਾ ਪਾਣੀ ਲੈ ਲਵੇ ਤੇ ਪਾ ਦੇਵੇ। ਕਿਸੇ ਨੇ ਚਿੜੀ ਨੂੰ ਪੁੱਛਿਆ, ਸਮਝਾਉਣ ਵਾਸਤੇ ਕਹਾਣੀ ਹੈ, ਕਿਸੇ ਨੇ ਚਿੜੀ ਨੂੰ ਪੁੱਛਿਆ, "ਓ ਚਿੜੀਏ, ਤੇਰੇ ਏਦਾਂ ਪਾਣੀ ਪਾਇਆਂ ਇੰਨੀ ਜ਼ਿਆਦਾ ਅੱਗ ਬੁਝ ਜਾਣੀ ਹੈ?" ਉਹ ਕਹਿੰਦੀ, "ਮੈਨੂੰ ਪਤਾ ਹੈ, ਮੇਰੇ ਪਾਣੀ ਪਾਇਆਂ ਅੱਗ ਬੁਝਣੀ ਕੋਈ ਨਹੀਂ, ਪਰ ਇੱਕ ਗੱਲ ਚੇਤੇ ਰੱਖਿਓ, ਆਹ ਜਿਹੜੇ ਚੁੱਪ ਕਰਕੇ ਇੱਥੇ ਖਲੋਤੇ ਹੋਏ ਨੇ ਨਾ, ਤਮਾਸ਼ਾ ਵੇਖ ਰਹੇ ਨੇ, ਇਹਨਾਂ ਨਾਲੋਂ ਮੈਂ ਚੰਗੀ ਹਾਂ। ਤੇ ਜਿਸ ਦਿਨ ਅੱਜ ਦਾ ਇਤਿਹਾਸ ਲਿਖਿਆ ਗਿਆ, ਉਸ ਦਿਨ ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਆਵੇਗਾ, ਇਹਨਾਂ ਦੇ ਵਿੱਚ ਨਹੀਂ ਆਵੇਗਾ ਵੀ ਚੁੱਪ ਕਰਕੇ ਖਲੋਤੇ ਰਹੇ ਸੀ। ਉਸ ਦਿਨ ਮੇਰਾ ਨਾਮ ਉਹਨਾਂ 'ਚ ਆਵੇਗਾ ਵੀ ਚਿੜੀ ਵੀ ਸੀਗੀ, ਭਾਵੇਂ ਮਾੜਾ ਮਾੜਾ ਪਾਣੀ ਪਾਉਂਦੀ ਸੀ, ਪਰ ਅੱਗ ਬੁਝਾ ਰਹੀ ਸੀ, ਉਹ ਵੀ ਕੁਝ ਕਰ ਰਹੀ ਸੀ, ਉਹ ਵੀ।" ਚਿੜੀ ਚੰਗੀ ਹੋ ਗਈ ਨਾ।
ਅੱਜ ਦਾ ਆਪਣੇ ਆਪ ਨੂੰ ਜਿਹੜਾ ਕਹਿੰਦਾ ਮੈਂ ਗੁਰੂ ਦਾ ਸਿੱਖ, ਅੱਜ ਉਹ ਚਿੜੀ ਨਾਲੋਂ ਵੀ ਥੱਲੇ ਜਾ ਚੁੱਕਿਆ, ਕੁਝ ਨਹੀਂ ਕਰਦਾ। ਸੋ ਜਾਗਣ ਦੀ ਲੋੜ ਹੈ, ਜਗਾਉਣ ਦੀ ਲੋੜ ਹੈ ਹੋਰਾਂ ਨੂੰ। ਆਪ ਜਾਗੀਏ, ਹੋਰਾਂ ਨੂੰ ਜਗਾਈਏ। ਅੱਜ ਬੜਾ ਸੌਖਾ ਕੰਮ ਹੈ, ਅੱਜ ਮੀਡੀਆ ਦਾ ਯੁੱਗ ਹੈ, ਅੱਜ ਆਪ ਪੜ੍ਹਿਆ ਜਾ ਸਕਦਾ, ਆਪਣੇ ਆਪ ਨੂੰ ਜਗਾਇਆ ਜਾ ਸਕਦਾ, ਆਪਣੇ ਬੱਚਿਆਂ ਨੂੰ ਇਸ ਪਾਸੇ ਨੂੰ ਲਿਆਇਆ ਜਾ ਸਕਦਾ। ਅੱਜ ਜੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਇਸ ਪਾਸੇ ਨੂੰ ਨਾ ਲੈ ਕੇ ਆਏ, ਗੁਰਬਾਣੀ ਵਾਲੇ ਪਾਸੇ ਨੂੰ ਨਾ ਜੋੜਿਆ, ਆਉਣ ਵਾਲਾ ਸਮਾਂ ਬੜਾ ਖਤਰਨਾਕ ਹੈ ਫਿਰ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਕੀ ਸਹੀ ਹੈ ਤੇ ਕੀ ਗਲਤ ਹੈ। ਜੇ ਸ਼ੁਰੂ ਤੋਂ ਹੀ ਸਮਝਾਇਆ ਹੋਵੇਗਾ ਤੇ ਉਹ ਸਹੀ ਪਾਸੇ ਤੁਰ ਪੈਣਗੇ। ਖੈਰ।